ਸਸਿ ਕਾ ਜੀ ਵੀ ਰਿਕੁਐਸਟ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜੀ ਜਿਹੜੀ ਆ ਇਲੈਕਸ਼ਨ ਹੋ ਰਹੀ ਹੈ ਉਹਦੇ ਤੇ ਥੋੜਾ ਧਿਆਨ ਦੇ ਪਿੱਕੀ ਵੇਣ ਡੇਰਾ ਬਾਬਾ ਨਾਨਕ ਤਨੌਰ ਕੋਲ ਪੰਜਾਬ ਦੇ ਹੋਰ ਥਾਈਂਚ ਵੀ ਇਹੀ ਪ੍ਰੋਬਲਮ ਆ ਰਹੀ ਹੈ ਸਾਡੇ ਮੁਠੀਠੇ ਚ ਵੀ ਇਹੀ ਪ੍ਰੋਬਲਮ ਆ ਰਹੀ ਹੈ ਜਿਹੜੀ ਆਪੋਜੀਸ਼ਨ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹਨਾਂ ਦੇ ਫਾਰਮਸ ਸਬਮਿਟ ਵੀ ਕਰਨ ਦੇ ਰਹੇ ਜੇ ਸਰਕਾਰ ਨੇ ਇਹੀ ਕਰਨਾ ਸੀਗਾ

ਅ ਡਿਟੇਰ ਕਰ ਦੋ ਕਿ ਕਿਹੜੀ ਹੈਗੀ ਜ਼ਿਲ੍ਹਾ ਪ੍ਰਧਾਨ ਤੁਹਾਡੇ ਲਈ ਡਾਕ ਸੰਪਤੀ ਦੇ ਮੈਂਬਰ ਜਿਹੜੇ ਤੁਸੀਂ ਚਾਹਦੇ ਹੋ ਉਹ ਡਿਟੇਰ ਕਰ ਕੇ ਖਤਮ ਕਰੋ ਕਾਲਾ ਇਹ ਜਿਹੜਾ ਨਾਟਕ ਰਚਿਆ ਜਾ ਰਿਹਾ ਹੈ ਇਹ ਰਚਨ ਦੀ ਕੋਈ ਲੋੜ ਨਹੀਂ ਹੈ ਮੇਰੀ ਬੇਨਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਇਹ ਤੁਸੀਂ ਪਲੀਜ਼ ਇਹਨੂੰ ਇਹਦੇ ਤੇ ਧਿਆਨ ਦਿਓ ਤੇ ਕੁਝ ਕਰੋ ਸਾਡਾ ਸਾਡੇ ਮਜੀਠੇ ਵੀ ਇਹੀ ਹੋ ਰਿਹਾ ਹੈ ਐਸਡੀਐਮ ਦੇ ਦਫ਼ਤਰ ਨੂੰ ਅੰਦਰ ਤਾਲਾ ਲਾਪ ਦਿੱਤਾ ਇਹਨਾਂ ਨੇ ਤੇ ਲੋਕਾਂ ਨੂੰ ਅੰਦਰ ਜਾ ਕੇ ਪੇਪਰ ਭਰਨ ਨਹੀਂ ਦਿੱਤਾ ਜਾ ਰਿਹਾ ਬਹੁਤ ਬਹੁਤ ਤੰਗ